ਹਾਂਜੀ, ਬਲੌਗ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਸਾਂ ਪਰਦੇਸਾਂ 'ਚ ਬੈਠੇ ਚੜ੍ਹਦੀ ਕਲਾ 'ਚ ਰਹੋ। ਤੇ ਵੀਰੋ, ਲਾਈਵ ਹੋ ਜਾਓ ਲਾਈਵ। ਪੱਚੀ ਕੁ ਜਣੇ ਜਦੋਂ ਲਾਈਵ ਹੋ ਗਏ ਨਾ, ਉਦੋਂ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਮਾਰਾਂਗੇ। ਤੇ ਅੱਜ ਸਵੇਰੇ ਸਵੇਰ ਖੂਹ ਤੇ ਚੱਲੇ ਆ, ਵੇਖ ਲਾ ਵੀ ਸੰਦ ਵੀ ਦੇ ਸਾਡੇ ਤਿਆਰ ਆ ਤੇ ਝੋਨਿਆਂ ਦਾ ਤੈਨੂੰ ਪਤਾ ਕੰਮ ਸ਼ੁਰੂ ਹੋ ਚੁੱਕਾ ਤੇ ਆਹ ਲੇਬਰ ਸਾਰੀ ਤਿਆਰ ਆ। ਅਰਦਾਸ ਬੇਨਤੀ ਕਰਦੇ ਆ ਅਸੀਂ, ਅਰਦਾਸ ਬੇਨਤੀ ਕਰਕੇ ਆਪਦਾ ਕੰਮ ਸ਼ੁਰੂ ਕਰਦੇ ਆ। ਤੇ ਬੰਦੇ ਆਏ, ਉਹ ਬਾਬਾ ਜੀ ਆਏ ਸੀ ਗੁਰਦੁਆਰੇ ਵਾਲੇ, ਉਹਨਾਂ ਕੋਲ ਅਰਦਾ- ਅਰਦਾਸ ਕਰਾਈ ਆ ਬਾਬਿਆਂ ਕੋ ਤੇ ਹੁਣ ਅਸੀਂ ਆਪਦਾ ਕੰਮ ਸ਼ੁਰੂ ਕਰਾਂਗੇ। ਤੇ ਬਾਬਾ ਜੀ ਆਏ ਤੇ ਉਹਨਾਂ ਕੋਲ ਅਰਦਾਸ ਕਰਾ ਲਈ ਆ। ਤੇ ਚਲੋ ਸੁੱਖ ਰੱਖੇ ਪਰਮਾਤਮਾ, ਚੜ੍ਹਦੀ ਕਲਾ 'ਚ ਰਹਿਣ। ਤੇ ਠੀਕ ਆ, ਆ ਜਾਓ, ਆ ਜਾਓ, ਆ ਜਾਓ। ਲਾਈਵ ਆ ਗਿਆ ਨਾ ਉਹ ਕਾਲਾ, ਆ ਗਿਆ ਕਾਲਾ। ਬੱਲੇ ਕਾਲਿਆ, ਤੇਰੇ ਸੁੱਖ ਰੱਖੇ ਪਰਮਾਤਮਾ, ਚੜ੍ਹਦੀ ਕਲਾ 'ਚ ਰਹਿ। ਉਹ ਤੈਨੂੰ ਤੱਤੀ ਵਾ ਨਾ ਲੱਗੇ। ਤੇ ਤੂੰ ਆ ਜਾ, ਇੱਕ ਤਿੰਨ ਚਾਰ ਜਣੇ ਹੋਰ ਹੋ ਜਾ, ਫੇਰ ਆਪਾਂ ਗੱਲਾਂ ਬਾਤਾਂ ਮਾਰਦੇ ਆਂ। ਕਾਲਾ ਆ ਗਿਆ। ਤੇ ਕਾਲਿਆ, ਤੇਰੀ ਗੱਲ ਬਹੁਤ ਮੈਨੂੰ ਚੇਤੇ ਆਉਂਦੀ ਨਿੱਕੇ ਹੁੰਦੇ ਦੀ। ਤੇ ਕਹਿੰਦਾ ਝੋਟੇ ਨੂੰ ਜਦੋਂ ਬਹੁਤ ਕੁੱਟਿਆ ਸੀ, ਚੇਤੇ ਕੀਤਾ ਕਿ ਨਹੀਂ? ਝੋਟੇ ਨੂੰ ਬਹੁਤ ਕੁੱਟਿਆ ਸੀ ਉਹਨਾਂ ਦਾ ਨਾ। ਝੋਟੇ ਨੂੰ ਜਦੋਂ ਤੂੰ ਨਵਾਉਣ ਡਿਆ ਸੀ, ਮੱਝਾਂ ਨਵਾਉਣ ਡਿਆ ਸੀ ਤੇ ਕੱਛੇ ਥਣੇ ਸੀ, ਤੇ ਜਦੋਂ ਮੱਝੇ ਨੂੰ ਜ਼ਿਆਦਾ ਨਵਾਇਆ ਝੋਟਾ, ਫਿਰ ਨਹਾ ਨੂੰ ਕੇ ਐਂ ਕਰਕੇ ਕਹਿੰਦਾ, ਕਾਲਿਆ ਤੇਰੇ ਤੋਂ ਮੈਂ ਗੋਰਾ ਨਿਕਲ ਆਇਆ ਤੇ ਤੂੰ ਢਾਹ ਲਿਆ ਯਾਰ ਉਹਨੂੰ। ਬਹੁਤ ਆਹ ਨਾ ਬਹੁਤ ਨਜ਼ਾਰਾ ਸੀ। ਤੇ ਚਲੋ ਠੀਕ ਆ, ਕੰਮ ਧੰਦਾ ਜ਼ਰੂਰੀ ਆ ਅੱਜ ਕੱਲ। ਤੇ ਅੰਬ ਲੱਗ ਗਿਆ ਹਨਾ ਅੰਬ, ਮੈਂ ਇਹਨੂੰ ਕਿਹਾ ਤੋੜ ਲਈਏ ਯਾਰ, ਇੱਥੇ ਲੈ ਜਾ, ਪਰ ਲੈ ਗਿਆ। ਆ ਵੇਖ ਲਓ, ਲੋਕ ਕਿਸੇ ਨੇ ਅੰਬ ਹੀ ਨਹੀਂ ਛੱਡੇ ਯਾਰ, ਬਹੁਤ ਔਖਾ। ਬੂਟੇ ਲਾਓ, ਰੁੱਖ ਲਾਓ, ਰੁੱਖ ਲਾ ਕੇ ਬਹੁਤ ਵਧੀਆ ਲੱਗਣਗੇ ਰੁੱਖ, ਕਾਮਯਾਬ ਆ ਯਾਰ ਰੁੱਖਾਂ ਨੂੰ। ਤੇ ਆ ਜਾਓ, ਆ ਜਾਓ। ਹੋਰ ਕਿਹੜਾ? ਇੱਕ ਹੋਰ ਆ ਗਿਆ ਹਨਾ, ਉਹ ਬੱਗਾ ਵੀ ਆ ਗਿਆ ਬੱਗਾ। ਉਹ ਬੱਲੇ ਬੱਗਿਆ, ਚੜ੍ਹਦੀ ਕਲਾ 'ਚ ਰਹਿ। ਕਾਲਾ ਤੇ ਬੱਗਾ ਹਾਜ਼ਰ ਹੋ ਗਏ ਆ ਬਈ, ਗੱਲਬਾਤ ਮਾਰਦੇ ਆ। ਬੱਗਾ ਮਾੜਾ ਜਿਹਾ ਨਹਾ ਨੂੰ ਕੇ ਰਿਹਾ ਕਰ, ਟੈਨਸ਼ਨ ਆ ਗਈ ਆ ਤੇਰੀ। ਮੈਂ ਗੱਲਬਾਤ ਸੁਣੀ ਕਿ ਤੂੰ ਅੱਜ ਕੱਲ੍ਹ ਆਉਂਦਾ ਨਹੀਂ, ਕਿਹੜੇ ਦੇਸ਼ ਵਸਦਾ ਯਾਰ ਤੂੰ? ਆ ਜਾਓ ਯਾਰ ਪੰਜਾਬ 'ਚ ਆ ਜਾਓ ਯਾਰ, ਵਾਪਸ ਆ ਜਾਓ ਪੰਜਾਬ ਨੂੰ, ਲੋੜ ਆ ਤੁਹਾਡੀ ਓਏ, ਆ ਜਾਓ। ਉਹ ਭਈਏ ਪ੍ਰਵਾਸੀ ਆ ਗਏ ਆ ਲੋਕੋ, ਆ ਜਾਓ। ਕਾਹਤੋਂ ਗਏ ਤੁਸੀਂ ਬਾਹਰ? ਚਲੋ ਜ਼ਰੂਰੀ ਆ, ਪਰ ਹੁਣ ਮੁੜ ਆਓ ਤੁਸੀਂ ਯਾਰ, ਬਾਹਰ ਬੈਠੇ ਆ ਬੱਗਾ, ਗੱਲਬਾਤਾਂ ਮਾਰਦੇ ਆ। ਹੋਰ ਆ ਗਏ ਦੋ ਆ ਆ ਗਿਆ। ਉਹ ਲਾਲ ਥਾਂ ਵੀ ਆ ਗਿਆ, ਲਾਲ ਥਾਂ ਵੀ। ਉਹ ਲਾਲ, ਉਹ ਲਾਲ ਬੰਟੇ ਵਰਗਾ, ਲਾਲ ਪੱਗ ਬੱਧੀ ਆ ਮੈਨੂੰ ਲੱਗਦਾ। ਲੈ ਚੜ੍ਹਦੀ ਕਲਾ ਯਾਰ। ਬੱਗਾ ਵੀ ਆ ਗਿਆ, ਕਾਲਾ ਵੀ ਆ ਗਿਆ ਤੇ ਲਾਲ ਥਾਂ ਵੀ ਆ ਗਿਆ। ਸੁੱਖ ਰੱਖੇ ਪਰਮਾਤਮਾ। ਚਲੋ ਇੱਕ ਦੋ ਜਣੇ ਹੋਰ ਆ ਜਾਓ, ਆਪਾਂ ਮਾਰਦੇ ਆ। ਆ ਜਾ ਤੂਤਾਂ ਵਾਲੇ ਉਹ ਟਰੈਕਟਰ, ਉਹ ਕਾਕਾ ਆ ਜਾ, ਲੈ ਆ ਟਰੈਕਟਰ, ਆਪਾਂ ਕੱਦ ਕੁੱਦ ਕਰ ਲਈਏ। ਆ ਲੱਗੇ ਜਦੋਂ ਸਾਡੇ ਹੁਣ ਛੁੱਟੀਆਂ ਹੋਈਆਂ ਨਿਆਣਿਆਂ ਨੂੰ ਤਾਂ ਉਹਦਾ ਅਸੀਂ ਫਾਇਦਾ ਲੈ ਰਹੇ ਆ ਵੀ ਯਾਰ ਨਿਆਣਿਆਂ ਨੂੰ ਕੰਮ ਧੰਦੇ ਲਾਈਏ। ਨਾਲੇ ਕਹਿੰਦੇ ਵੀ ਨਿਆਣਾ ਤੇ ਰੰਬਾ ਚੰਡਿਆ ਹੀ ਕੰਮ ਆਉਂਦੇ ਆ। ਤੇ ਨਸ਼ਿਆਂ ਨੂੰ ਨਾ ਲੱਗਣਗੇ, ਇਦਾਂ ਕੰਮ ਧੰਦੇ ਕਰਨਗੇ, ਸੁੱਖ ਰੱਖੇ ਪਰਮਾਤਮਾ। ਤੇ ਹੁਣ ਇਹ ਮੁੰਡਾ ਕਹਿੰਦਾ ਸੀ, ਕਹਿੰਦਾ ਬਾਪੂ ਮੈਂ ਬਾਹਰ ਨਹੀਂ ਜਾਣਾ, ਮੈਂ ਇੱਥੇ ਹੀ ਵਾਹੀ ਕਰਨੀ। ਮੈਂ ਕਿਹਾ ਸ਼ਾਬਾਸ਼ ਹੈ ਪੁੱਤਰਾ ਤੇਰੇ, ਇੱਥੇ ਹੀ ਵਾਹੀ ਕਰਾਂਗੇ। ਇਹ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਹਰੀ ਵੀ ਆ ਗਿਆ, ਹਰਾ ਵੀ ਆ ਗਿਆ, ਉਹ ਹਰਾ ਸਾਹਿਬ ਵੀ ਆ ਗਿਆ। ਮੈਂ ਹਾਂ ਚਾਰ ਜਣੇ ਆ ਗਿਆ, ਤੁਸੀਂ ਖੇਡੋ ਤਾਸ਼, ਤੂਸ਼ ਲਾਈਵ ਤਾਸ਼ ਖੇਡੋ, ਜਿੱਦਾਂ ਇੱਕ ਦੂਜੇ ਨਾਲ ਖੇਡਦੇ ਹੁੰਦੇ ਕਿ ਗੇਮਾਂ ਦੀਆਂ, ਤੁਸੀਂ ਖੇਡੋ ਤਾਸ਼ ਤਾਂ ਚਲੋ ਠੀਕ ਆ। ਤੇ ਲੱਸੀ ਪਾਣੀ ਵੀ ਆਉਣ ਲੱਗਾ, ਤੁਹਾਨੂੰ ਲੱਸੀ ਪਾਣੀ ਖਾਣੇ ਆ, ਸੁੱਖ ਰੱਖੋ। ਭਈਆਂ ਨੇ ਵੀ ਇੱਥੇ ਆਏ ਹੋਏ ਆ, ਤਾਂ ਕਿਤੇ ਟਰੈਕਟਰ ਆ ਖੂਹਾਂ ਤੇ ਤੇ ਰੌਣਕਾਂ ਸਾਡਿਆਂ ਤੇ, ਕਿਤੇ ਟਰੈਕਟਰ ਚੱਲਣ ਦਾ, ਕਿਤੇ ਭਈਆ ਝੋਨਾ ਲਾਉਣ ਦਾ, ਕੋਈ ਪਨੀਰੀਆਂ ਪੁੱਟ ਰਿਹਾ। ਸੁੱਖ ਰੱਖੇ, ਹੁਣ ਐ ਬੜਿਆ ਪਿਆ ਨਜ਼ਾਰਾ ਵਾ, ਕਿਤੇ ਜਾਣ ਦੀ ਲੋੜ ਨਹੀਂ। ਮੈਂ ਕਹਿੰਦੇ ਸ਼ਹਿਰੀ ਕਹਿੰਦੇ ਅੱਜ ਕੱਲ੍ਹ ਦੀ ਗਰਮੀ 'ਚ ਅਸੀਂ ਜਾਣਾ ਵਾ ਉੱਧਰ ਘੁੰਮਣ, ਕਿ ਇੱਕ ਦਿਨ ਸਾਡੇ ਕੋਲ ਰਹਿ ਕੇ ਜਾਓ, ਇੱਥੇ ਤੁਹਾਨੂੰ ਸਾਰਾ ਘੁਮਾਉਣੇ ਆ। ਆਓ ਲੈ ਕੇ ਇੱਥੇ ਸਾਰੀ ਦਿਹਾੜੀ ਆ ਕੱਦ 'ਚ ਭਾਵੇਂ ਨਾ ਬੈਠਕਾਂ ਮਾਰੋ, ਹਾਂ ਆ ਮੋਟਰਾਂ ਦੇ ਨਹਾਓ, ਜੰਮੂ ਕਸ਼ਮੀਰ ਜਾਣ ਦੀ ਲੋੜ ਨਹੀਂ। ਇੱਕ ਵਾਰੀ ਇੱਕ ਦਿਹਾੜੀ ਸਾਡੇ 'ਚ ਰਹਿ ਕੇ ਵੇਖੋ, ਪੇ ਵੇਨੇ ਕਿਸਾਨ ਚੀਜ਼ ਕੀ ਹੁੰਦੀ ਆ, ਇੰਨੀ ਮਿਹਨਤੀ ਕਿਸਾਨ ਹੁੰਦਾ। ਅਸੀਂ ਤਾਂ ਸਾਨੂੰ ਤਾਂ ਮਾਰੀ ਜਾਂਦੀਆਂ, ਤਾਰਾਂ ਤੂਰਾਂ ਲਾਉਂਦੇ ਆ ਜਾਂ ਕੁਛ ਲਾਉਂਦੇ ਆ, ਨਹੀਂ ਤਾਂ ਐਤਕੀ ਫਸਲਾਂ ਵਧੀਆ ਹੁੰਦੀਆਂ ਵਾ। ਤੇ ਸੁੱਖ ਰੱਖੇ। ਤੇ ਚਾਰ ਜਣੇ ਆ ਗਿਆ ਬਸ ਠੀਕ ਆ, ਹੋਰ ਕਿਰਪਾ ਮਹਾਰਾਜ ਦੀ ਚਾਹੀਦੀ ਆ। ਤੇ ਜਾਇਓ ਨਾ ਯਾਰ, ਹੁਣ ਗੱਲਾਂ ਬਾਤਾਂ ਮਾਰਦੇ ਆ, ਇਦਾਂ ਹੀ ਰੱਖਿਓ। ਕਹਿੰਦੇ ਅੰਬੀਆਂ ਨੂੰ ਤਰਸੇਗੀ ਛੱਡ ਗਏ ਦੇਸ ਦੁਆਬਾ, ਗੱਲਾਂ ਕਰੇ ਖੱਟ ਮਿੱਠੀਆਂ ਜਿਹੜੇ ਯਾਰ ਕੋ ਸਕੰਜਵੀ ਪੀਤੀ। ਤੇ ਬੱਗਾ ਚਾਰ ਜਣੇ ਉਹ ਚਲੇ ਗਏ ਮੈਨੂੰ ਲੱਗਦੇ ਯਾਰ। ਚਲੋ ਫੇਰ ਕੱਲ੍ਹ ਨੂੰ ਗੱਲਾਂ ਬਾਤਾਂ ਮਾਰਾਂਗੇ, ਚੜ੍ਹਦੀ ਕਲਾ 'ਚ ਰਹੋ, ਐ ਮਾਰਿਆ ਕਰੋ ਥਾਪੀਆਂ ਥੁੱਪੀਆਂ, ਵਾਹਿਗੁਰੂ ਦਾ ਨਾਮ ਲਿਆ ਕਰੋ ਤੇ ਠੀਕ ਆ। ਅੱਜ ਤਾਂ ਆ ਗਏ ਕਾਲਾ ਬੱਗਾ, ਹੈ ਕਾਲਾ ਬੱਗਾ, ਉਹ ਦੂਜਾ ਵੀ ਹੈਗਾ ਹੈ ਨਾ, ਹਰੀ ਵੀ ਆ ਗਿਆ, ਹਰੀ ਵੀ ਆ ਗਿਆ, ਹਾਂ ਹਰੇ ਹਰਾ ਥਾਂ ਲਾਲ ਥਾਂ ਵੀ ਆ ਗਿਆ। ਚਾਰ ਜਣੇ ਚਲੋ ਆਏ, ਹੁਣ ਕਿ ਜ਼ਿਆਦੇ ਤਾਂ ਆਏ ਨਹੀਂ ਯਾਰ, ਹੁਣ ਕੀ ਕਰੀਏ, ਗੱਲਾਂ ਬਾਤਾਂ ਚਲੋ ਤੁਹਾਡੇ ਨਾਲ ਹੀ ਮਾਰ ਲਈਆਂ ਵਾ, ਠੀਕ ਆ। ਤੇ ਚੜ੍ਹਦੀ ਕਲਾ। ਚਲੋ ਹੁਣ ਅਸੀਂ ਝੋਨਾ ਲਾਉਣ ਲੱਗੇ ਆ, ਬੰਦਾ ਨਿਆਣਾ ਆ ਰਿਹਾ, ਮੈਂ ਕਿਹਾ ਚੱਲ ਇਹਨੂੰ ਘਲਾਉਣੇ ਘਰ ਨੂੰ, ਇਹ ਲੈ ਆਵੇ ਰੋਟੀ ਲੱਸੀ ਪਾਣੀ, ਤੇ ਮੈਂ ਹੁਣ ਟਰੈਕਟਰ ਚੜ੍ਹ ਕੇ ਦਵਾਉਣਾ ਵਾ। ਤੇ ਕੱਲ੍ਹ ਨੂੰ ਫੇਰ ਇਸ ਵੇਲੇ ਲਾਈਵ ਹੋ ਕੇ ਗੱਲਾਂ ਬਾਤਾਂ ਮਾਰਾਂਗੇ, ਚੜ੍ਹਦੀ ਕਲਾ 'ਚ ਰਹੋ।